ਨਾਮ ਹੈ ਸ਼੍ਰੀਮਤ ਸੁਨੀਤਾ ਕੰਬੋਜ, ਹਿੰਦੀ ਮਿਸਟਰਸ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਕੂਲ ਦੇ ਬਾਹਰ ਧਰਨਾ ਲਾਇਆ, ਤੁਹਾਡੇ ਵਿਰੁੱਧ ਲਾਇਆ, ਤੁਹਾਡਾ ਨਾਮ ਲੈ ਕੇ?
ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਇਹ ਸਕੂਲ ਦੇ ਬਾਹਰ ਜੋ ਧਰਨਾ ਲੱਗ ਰਿਹਾ ਮੇਰੇ ਵਿਰੁੱਧ ਲੱਗ ਰਿਹਾ, ਪਰ ਇਸ ਤਰ੍ਹਾਂ ਦਾ ਧਰਨਾ ਜਿਹੜਾ ਹੈਗਾ ਉਹ ਪਿਛਲੇ ਕੁਝ ਦਿਨਾਂ ਦੇ ਵਿੱਚ ਵੀ ਸ਼ਰੇਆਮ ਕੈਮਰੇ ਦੇ ਥੱਲੇ ਲਗਾਇਆ ਗਿਆ ਸੀਗਾ। ਇੱਥੇ ਜਿਹੜਾ ਲੋਕਲ ਸਟਾਫ ਹੈਗਾ ਉਹਨਾਂ ਨੂੰ ਆਪਣੀ ਕੰਫਰਟ ਜ਼ੋਨ ਜਿਹੜੀ ਹੈਗੀ ਹੈ ਖਤਮ ਹੁੰਦੀ ਦਿਖ ਰਹੀ ਹੈ। ਉਹਨਾਂ ਨੂੰ ਲੱਗ ਰਿਹਾ ਕਿ ਮੇਰੇ ਕਰਕੇ ਇਹਨਾਂ ਦੀ ਕੰਫਰਟ ਜ਼ੋਨ ਹੈਗੀ ਹੈ ਜਿਹੜੀ ਖਰਾਬ ਹੋ ਰਹੀ ਹੈ। ਸਾਨੂੰ ਪੀਰੀਅਡ ਲਾਉਣੇ ਪੈਂਦੇ ਆ, ਕਈ ਅਧਿਆਪਕ ਤਾਂ ਇੱਕ ਪੀਰੀਅਡ ਵੀ ਨਹੀਂ ਲਾਉਂਦੇ, ਉਹ ਬਿਲਕੁਲ ਦਫ਼ਤਰ ਦੇ ਇੱਕ ਨੰਬਰ ਕਮਰੇ ਵਿੱਚ ਬੈਠੇ ਰਹਿੰਦੇ ਹੈਗੇ ਨੇ। ਮੈਨੂੰ ਉਹਨਾਂ ਨਾਲ, ਕਿਸੇ ਅਧਿਆਪਕ ਨਾਲ ਮੈਨੂੰ ਕੋਈ ਰੰਜਿਸ਼ ਨਹੀਂ ਹੈ। ਜਦ ਮੇਰੇ ਪ੍ਰਿੰਸੀਪਲ ਜੋ ਇਸ ਸੰਸਥਾ ਦੇ ਮਾਲਿਕ ਨੇ ਉਹ ਮੈਨੂੰ ਮਨਜ਼ੂਰ ਹੀ ਨਹੀਂ ਕਰਦੇ ਪਏ, ਸਿਰਫ ਇਸ ਕਰਕੇ ਮਨਜ਼ੂਰ ਨਹੀਂ ਕਰ ਰਹੇ ਕਿ ਵਾਰ-ਵਾਰ ਵੱਖ-ਵੱਖ ਥਾਵਾਂ ਤੋਂ ਮੈਨੂੰ ਬਦਲ ਕੇ ਦੂਸਰੀ ਜਗ੍ਹਾ ਤੇ ਇਸ ਲਈ ਸੁੱਟ ਦਿੱਤਾ ਜਾਂਦਾ ਹੈ ਕਿ ਅਸੀਂ ਚਲੋ ਸ਼ਾਂਤੀ ਬਣਾਈ ਰੱਖੀਏ। ਕਿਸੇ ਜਗ੍ਹਾ ਤੇ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਵੀ ਹੁੰਦਾ ਹੈ, ਉਸ ਪੋਲੀਟੀਕਲ ਪ੍ਰੈਸ਼ਰ ਨੂੰ ਮੰਨਣ ਲਈ ਹੈ ਸਾਡੇ ਕੋਈ ਰਾਜਨੀਤਿਕ ਕੋਈ ਦਖਲਅੰਦਾਜ਼ੀ ਕਿਸੇ ਵਿੱਚ ਚੱਲ ਰਹੀ ਹੈ ਜਾਂ ਉਹਨਾਂ ਦਾ ਮਾਨ ਸਨਮਾਨ ਰੱਖ ਲੈਣੀ, ਅਸੀਂ ਕੋਈ ਸਟੇਸ਼ਨ ਛੱਡ ਦੇਣੇ ਆ, ਬਦਲੇ ਵਿੱਚ ਸਾਨੂੰ ਡਿਪਾਰਟਮੈਂਟ ਇੰਸ਼ੋਰ ਕਰ ਜਾਂਦਾ ਹੈ। ਇਹ ਇੱਕ ਆਪਸੀ ਸਹਿਮਤੀ ਦੀ ਕੰਮ ਹੁੰਦੇ ਨੇ। ਇਹਦੇ ਵਿੱਚ ਮੇਰੇ ਪਿਛਲੀ ਜ਼ਿੰਦਗੀ ਜਾਂ ਪਿਛਲੇ ਡਿਊਟੀ ਵਿੱਚ ਜੋ ਵੀ ਚੀਜ਼ਾਂ ਵਾਪਰ ਰਹੀਆਂ ਨੇ, ਪ੍ਰੈਜ਼ੈਂਟ ਦੇ ਵਿੱਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ। ਪ੍ਰੈਜ਼ੈਂਟ ਦੇ ਵਿੱਚ ਇਸ ਸਕੂਲ ਦੇ ਵਿੱਚ ਮੈਨੂੰ ਕੋਈ ਸਮੱਸਿਆ ਆ ਰਹੀ ਹੈ, ਉਹਨਾਂ ਦੀ ਬਿਲਕੁਲ ਸੁਣਵਾਈ ਨਹੀਂ ਕੀਤੀ ਜਾ ਰਹੀ। ਔਰ ਮੇਰੇ ਪਿਛਲੇ ਸਟੇਸ਼ਨ ਤੋਂ ਈਵਨ ਕਿ ਮੈਨੂੰ ਸਕੂਲ ਦੇ ਵਿੱਚੋਂ "get out from the school" ਵੀ ਕਿਹਾ ਜਾ ਰਿਹਾ ਹੈ। 7:30 ਵਜੇ ਮੈਂ ਬੱਸ ਤੋਂ ਆ ਰਹੀ ਹਾਂ, 90 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਸਾਡੀ ਜਵਾਨ ਕੁੜੀਆਂ ਇਸ ਸਕੂਲ ਦੇ ਵਿੱਚ ਉਹ ਹੁੰਦੀਆਂ ਨੇ, ਪਰੰਤੂ ਇਹ ਸਕੂਲ ਦੇ ਦਰਵਾਜ਼ੇ ਜਦੋਂ ਮੈਂ 16 ਮਾਰਚ ਨੂੰ ਆਈ ਸੀ ਉਦੋਂ ਵੀ ਬੰਦ ਸੀ ਔਰ ਹੁਣ ਵੀ ਸਕੂਲ ਦੇ ਕੋਈ ਪੀਅਨ ਪਹਿਲੇ ਨਹੀਂ ਪਹੁੰਚ ਰਿਹਾ ਹੁੰਦਾ, ਅਧਿਆਪਕ ਵਰਗ ਜਿਹੜਾ ਪਹਿਲੇ ਪਹੁੰਚ ਰਿਹਾ ਹੁੰਦਾ ਹੈ, ਕਿਉਂਕਿ ਲੋਕਲ ਸਟਾਫ ਹੈ, ਇਹ ਸਿਰਫ 10-15 ਮਿੰਟ ਪਹਿਲੇ ਆਪਣਾ ਰਜਿਸਟਰ ਦਿੰਦੇ ਨੇ, ਜਿਸ ਦੇ ਚਲਦੇ ਹਾਜ਼ਰੀ ਵੀ ਮੇਰੀ ਸਮੇਂ ਸਿਰ ਨਹੀਂ ਲੱਗਦੀ। ਔਰ ਬਾਅਦ ਵਿੱਚ ਸਮੇਂ ਸਿਰ ਸਕੂਲ ਆਉਣ ਤੇ ਵੀ ਇਹ ਪ੍ਰਿੰਸੀਪਲ ਦਾ ਇਹ ਕਹਿਣਾ ਹੈ ਕਿ ਤੂੰ ਗਲਤ ਹਾਜ਼ਰੀਆਂ ਲਾਉਂਦੀ ਹੈ। ਇੱਕ ਔਰਤ ਨਾਲ ਇੰਨਾ ਧੱਕਾ ਕੁਝ ਟਾਈਮ ਤਾਂ ਬਰਦਾਸ਼ਤ ਕੀਤਾ ਜਾ ਸਕਦਾ ਹੈ, ਪਰੰਤੂ ਜਾਂ ਤਾਂ ਉਹ ਔਰਤ ਇੰਨੇ ਧੱਕੇ ਦੇ ਵਿੱਚ ਜਾਂ ਤਾਂ ਉਹ ਖੁਦਕੁਸ਼ੀ ਕਰੇਗੀ ਜਾਂ ਆਪਣੀ ਜੰਗ, ਆਪਣੀ ਲੜਾਈ ਇਹ ਲੜੇਗੀ। ਕਿਉਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ ਕਿ ਜਿਹੜੇ ਸਾਡੇ ਪ੍ਰਿੰਸੀਪਲ ਹੈਗੇ ਨੇ ਜਾਂ ਜਿਹੜੇ ਸਾਡੇ ਪੜਤਾਲੀ ਅਫਸਰ ਹੈਗੇ ਨੇ, ਉਹ ਕਿਸੇ ਵੀ ਪੜਤਾਲ ਦੀ ਡੂੰਘਾਈ ਨਾਲ ਜਾਂਚ ਕਰਨ ਦੀ ਬਜਾਏ, ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਪੜਤਾਲ ਕਰਨ ਦੀ ਬਜਾਏ ਗਲਤ ਰਿਪੋਰਟਾਂ ਕਿਸੇ ਦੇ ਖਿਲਾਫ ਬਣਾ ਦੇ ਰਹੇ ਨੇ, ਜਿਹਦੇ ਚਲਦੇ ਕਿਸੇ ਦੀ ਜ਼ਿੰਦਗੀ ਵੀ ਦਾਅ ਤੇ ਲੱਗ ਸਕਦੀ ਹੈ।
ਇਸ ਸਕੂਲ ਦੇ ਵਿੱਚ ਆ। ਇਹ ਸਾਰੇ ਅਸੀਂ ਜਿਹੜੇ ਲੋਕ ਆ, ਸਾਰੇ ਅਸੀਂ ਟੀਚਰ ਆ, ਇਸੇ ਸਕੂਲ ਦੇ ਅਧਿਆਪਕ ਆ ਅਸੀਂ। ਸਾਡੇ ਸਕੂਲ ਦੇ ਵਿੱਚ ਇੱਕ ਮੈਡਮ ਹੈ ਸੁਨੀਤਾ ਕੰਬੋਜ, ਹਿੰਦੀ ਮਿਸਟ੍ਰੈਸ, ਉਸ ਦੇ ਖਿਲਾਫ ਸਾਰਿਆਂ ਨੇ ਧਰਨਾ ਲਾਇਆ। ਐਕਚੁਅਲੀ ਉਹ ਜਦੋਂ ਦੀ ਵੀ ਇਸ ਸਕੂਲ ਦੇ ਵਿੱਚ ਆਈ ਹੈ, ਉਸਨੇ ਆ ਕੇ ਸਾਰੇ ਸਕੂਲ ਦਾ ਮਾਹੌਲ ਖਰਾਬ ਕੀਤਾ ਹੋਇਆ। ਬਿਨਾਂ ਵਜ੍ਹਾ ਕਿਸੇ ਵੀ ਟੀਚਰ ਨਾਲ ਬੇਵਜ੍ਹਾ ਲੜ ਪੈਣਾ, ਬੇਵਜ੍ਹਾ ਬੋਲਣ ਲੱਗ ਪੈਣਾ, ਕਦੇ ਪ੍ਰਿੰਸੀਪਲ ਦੇ ਆਫਿਸ ਜਾ ਕੇ ਬੋਲਣ ਲੱਗ ਪੈਣਾ, ਕਦੇ ਪ੍ਰੇਅਰ ਦੇ ਵਿੱਚ ਜਾ ਕੇ ਬੋਲਣ ਲੱਗ ਪੈਣਾ। ਯਾਨੀ ਉਹ ਸਾਰਾ ਜੋ ਤਮਾਸ਼ਾ ਹੁੰਦਾ, ਉਹਦੇ ਕਰਕੇ ਉਹਦਾ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ।
ਪਿੱਛੋਂ ਵੀ ਇਹ ਮੈਡਮ ਦੀ ਜਿੱਥੋਂ ਵੀ ਬਦਲੀ ਹੋ ਕੇ ਆਈ ਹੈ, ਇਹ ਸਜ਼ਾ ਦੇ ਤੌਰ ਤੇ ਆਈ ਹੈ, ਪ੍ਰਸ਼ਾਸਨਿਕ ਆਧਾਰ ਦੇ ਉੱਤੇ ਹੀ ਇਹਦੀ ਉੱਥੋਂ ਬਦਲੀ ਹੋਈ ਹੈ। ਸਾਡੇ ਸਕੂਲ ਦੇ ਪਹਿਲਾਂ ਬਾਕੀ ਸਕੂਲਾਂ ਦੇ ਵਿੱਚ ਵੀ ਇਹ ਮੈਡਮ ਐਂ ਕਰਦੀ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਵੀ ਮਾਹੌਲ ਠੀਕ ਰਵੇ, ਠੀਕ ਰਵੇ, ਪਰ ਜਦੋਂ ਅਸੀਂ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਅਸੀਂ ਇਸ ਸੰਬੰਧੀ DO ma'am ਨੂੰ ਵੀ ਮਿਲੇ ਸੀ, ਉਹਨਾਂ ਨੂੰ ਲਿਖਤੀ ਵੀ ਦਿੱਤਾ ਹੈ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਪਰ ਕੋਈ ਹੱਲ ਨਹੀਂ ਹੋਇਆ। ਹੁਣ ਜਦੋਂ ਇਹ ਮੈਮ ਕੀ ਕਰਦੇ ਨੇ, ਕਿਸੇ ਨਾ ਕਿਸੇ ਟੀਚਰ ਨਾਲ ਪੰਗਾ ਲੈ ਕੇ ਇਹ ਥਾਣੇ ਚਲੇ ਜਾਂਦੇ ਨੇ, ਲੱਗੇ ਹੋਏ ਸਕੂਲ ਦੇ ਵਿੱਚ ਹੀ ਥਾਣੇ ਚਲੇ ਜਾਂਦੇ ਨੇ, ਉੱਥੇ ਰਿਪੋਰਟ ਲਿਖਾ ਦਿੰਦੇ ਨੇ। ਹੋਰ ਹੈ, ਪੁਲਿਸ ਸਕੂਲ ਦੇ ਵਿੱਚ ਆਉਂਦੀ ਹੈ, ਉਹਦੇ ਨਾਲ ਸਾਡਾ ਮਾਹੌਲ ਹੋਰ ਜ਼ਿਆਦਾ ਵਿਗੜ ਰਿਹਾ ਹੈ। ਇਸ ਲਈ ਅਸੀਂ ਪਹਿਲਾਂ ਅੱਜ ਸਕੂਲ ਦੇ ਅੰਦਰ ਧਰਨਾ ਲਾਇਆ ਸੀ ਕਿ DO madam ਆਉਣ, ਸਾਡੀ ਗੱਲ ਸੁਣਨ ਤੇ ਕੋਈ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾਵੇ, ਪਰ ਜਦੋਂ ਕੋਈ ਵੀ ਹਜੇ ਤੱਕ ਸਾਡੇ ਕੋਲੇ ਅਧਿਕਾਰੀ ਨਹੀਂ ਪਹੁੰਚਿਆ ਤਾਂ ਅਸੀਂ ਫਿਰ ਆ ਕੇ ਸੜਕ ਦੇ ਉੱਤੇ ਧਰਨਾ ਲਾਇਆ। ਸਾਡਾ ਧਰਨੇ ਲਾਉਣ ਦਾ ਮਕਸਦ ਸਿਰਫ ਇੰਨਾ ਹੈਗਾ ਕਿ ਸਾਡੀ ਆਵਾਜ਼ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਪਹੁੰਚੇ, ਕਿਉਂਕਿ ਇਹ ਬਠਿੰਡੇ ਦਾ ਬਿਹਤਰੀਨ ਸਕੂਲ ਹੈ, ਲੜਕੀਆਂ ਦਾ ਸਕੂਲ ਹੈ। ਇਹ ਸਕੂਲ ਦੇ ਵਿੱਚ ਅੱਜ ਤੱਕ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਇਆ ਤੇ ਅਸੀਂ ਵੀ ਮਜਬੂਰ ਹੋਏ ਹਾਂ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਮੈਡਮ ਦਾ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋ ਸਕੇ।
ਮਿਸਟਰਸ, ਗਵਰਨਮੈਂਟ ਗਰਲਸ ਸਕੂਲ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਅੱਜ ਇਹ ਧਰਨਾ ਵੀ ਕਲਮ ਛੱਡ ਕੇ ਤੁਸੀਂ ਧਰਨੇ ਤੇ ਬੈਠੇ ਹੋ, ਕੀ ਮਜਬੂਰੀ ਹੈ ਤੁਹਾਡੀ?
ਅਸੀਂ ਇਹੀ ਚਾਹੁੰਦੇ ਹਾਂ ਵੀ ਧਰਨਾ ਲਾਇਆ ਹੈ ਤਾਂ ਸਾਡੇ ਉੱਚ ਅਧਿਕਾਰੀ। ਹਾਂਜੀ, ਮਜਬੂਰੀ ਇਹ ਹੈ ਵੀ ਸਾਡੇ ਸਕੂਲ ਦਾ ਮਾਹੌਲ ਖਰਾਬ ਕਰ ਰਹੇ ਇੱਕ ਮੈਮ।
ਕੀ ਨਾਮ ਹੈ ਜੀ?
ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਹੈ।
ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰ ਰਹੇ ਨੇ ਉਹ?
ਉਹ ਮੈਡਮ ਜੇ ਲੇਟ ਆਉਣ ਤਾਂ ਸਰ ਨੇ ਛੁੱਟੀ ਭਰਨੀ ਹੁੰਦੀ ਹੈ, ਛੁੱਟੀ ਭਰ ਦਿੰਦੇ ਆ ਤਾਂ ਉਹ ਕਹਿੰਦੇ ਆ ਵੀ ਮੇਰੀ ਛੁੱਟੀ ਕਿਉਂ ਭਰੀ ਤੁਸੀਂ? ਇਸ ਗੱਲ ਤੇ ਵੀ ਉਹਨਾਂ ਨੇ ਕਿੰਤੂ ਪਰੰਤੂ ਕਰਦੇ ਆ, ਜਦ ਕਿ ਜਦੋਂ ਕੋਈ ਲੇਟ ਆਊਗਾ ਟੀਚਰ ਛੁੱਟੀ ਭਰੀ ਜਾਊਗੀ, ਸਾਰਿਆਂ ਦੀ ਛੁੱਟੀ ਭਰੀ ਜਾਂਦੀ ਹੈ।
ਕਿਤੇ ਸ਼ਿਕਾਇਤ ਕੀਤੀ ਹੈ ਤੁਸੀਂ DO ਦਫ਼ਤਰ?
ਸ਼ਿਕਾਇਤਾਂ ਬਹੁਤ ਕੀਤੀਆਂ ਜੀ, ਜਦੋਂ ਦੇ ਵੀ ਇਹ ਮੈਮ ਆਏ ਨੂੰ 2-3 ਸਾਲ ਹੋ ਗਏ ਇੱਥੇ, ਤਾਂ ਉਦੋਂ ਤੋਂ ਹੀ ਇਹੀ ਕੁਛ ਹੀ ਚੱਲ ਰਿਹਾ।
ਫਿਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ, DPI ਤੱਕ ਵੀ ਸ਼ਿਕਾਇਤਾਂ ਗਈਆਂ। ਇੱਕ ਵਾਰੀ ਕਾਰਵਾਈ ਹੋਈ ਸੀ, ਇੱਥੋਂ ਡੈਪੂਟੇਸ਼ਨ ਕਰਕੇ ਭੇਜਤਾ ਸੀ ਮੈਮ ਨੂੰ,
ਫਿਰ
ਫਿਰ ਜਦੋਂ ਵਾਪਸ ਫੇਰ ਕਰਤਾ।
ਜੇ ਹਜੇ ਵੀ ਕਾਰਵਾਈ ਨਾ ਹੋਈ ਫਿਰ ਕੀ ਕਰੋਗੇ?
ਅਸੀਂ ਤਾਂ ਜੀ ਬੇਨਤੀ ਕਰ ਸਕਦੇ ਹਾਂ, ਧਰਨਾ ਲਾਈ ਬੈਠੇ ਆ, ਧਰਨਾ ਤਾਂ ਹੀ ਲਾਇਆ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਜੇ ਵੈਸੇ ਹੀ ਸੁਣ ਲੈਂਦੇ ਤਾਂ ਸਾਨੂੰ ਧਰਨਾ ਲਾਉਣ ਨੂੰ ਲੈਣਾ ਪੈਂਦਾ।